ਅੱਜ ਸ੍ਰੀ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੇ ਮੌਕੇ ਥਾਣਾ ਅਮੀਰ ਖਾਸ ਦੇ ਸਮੂਹ ਸਟਾਫ ਵੱਲੋਂ FF road Fazilka ਵਿਖੇ ਚਾਹ ਔਰ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਆਉਣ ਜਾਣ ਵਾਲੇ ਰਾਹੀਆਂ ਨੂੰ ਸਟਾਫ ਵੱਲੋਂ ਲੰਗਰ ਛਕਾਇਆ ਗਿਆ ਔਰ ਸਾਰਾ ਦਿਨ ਬਾਬਾ ਜੀ ਦਾ ਲੰਗਰ ਅਤੁੱਟ ਵਰਤਾਇਆ ਗਿਆ ਅਤੇ ਇਸ ਮੌਕੇ ਤੇ ਸਮੂਹ ਸਟਾਫ ਨੇ ਵਧਾਈ ਵੀ ਦਿੱਤੀ ਪਵਿੱਤਰ ਦਿਹਾੜੇ ਤੇ। ਇਸ ਦਿਨ ਨੂੰ ਬਹੁਤ ਹੀ ਲੋਕ ਸ਼ਰਧਾ ਦੇ ਨਾਲ ਮਨਾਉਂਦੇ ਹਨ। ਉਸ ਗੁਰੂਆਂ ਪੀਰਾਂ ਦੀ ਧਰਤੀ ਤੇ, ਜਿੱਥੇ ਉਹਨਾਂ ਨੇ ਸਿੱਖਿਆ ਦਿੱਤੀ ਔਰ ਲੋਕਾਂ ਨੂੰ ਇਸ ਪੂਰਨਿਆਂ ਤੇ ਚੱਲਣ ਦੀ ਆਗਿਆ ਦਿੱਤੀ ਔਰ ਗੁਰਬਾਣੀ ਨਾਲ ਸੰਗਤਾਂ ਨੂੰ ਜੋੜਿਆ ਤੇ ਸ਼ਰਧਾਲੂਆਂ ਨੂੰ ਅੱਜ ਲੰਗਰ ਵੀ ਛਕਾਇਆ ਗਿਆ। ਰਸਤੇ ਵਿੱਚ ਜਿੰਨੇ ਵੀ ਰਾਹਗੀਰਾਂ ਨੂੰ ਰੋਕ ਰੋਕ ਕੇ ਸਮੂਹ ਸਟਾਫ ਵੱਲੋਂ ਲੰਗਰ ਛਕਾਇਆ ਗਿਆ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ 24 ਚੈਨਲ ਤੇ, ਕਿਸ ਤਰ੍ਹਾਂ ਪੰਜਾਬ ਪੁਲਿਸ ਵੀ ਚੰਗੇ ਕੰਮ ਕਰ ਰਹੀ ਹੈ। ਲੋਕ ਅਕਸਰ ਹੀ ਪੰਜਾਬ ਪੁਲਿਸ ਨੂੰ ਮਾੜਾ ਕਹਿੰਦੇ ਹਨ, ਪਰ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਮਾੜਾ ਲੋਕਾਂ ਵੱਲੋਂ ਬਣਾਇਆ ਜਾਂਦਾ, ਪਰ ਪੰਜਾਬ ਪੁਲਿਸ ਆਪ ਨਹੀਂ ਮਾੜੀ ਬਣਦੀ। ਪਰ ਵੇਖੋ, ਸਮੇਂ-ਸਮੇਂ ਤੇ ਚੰਗੇ ਕੰਮ ਵੀ ਪੰਜਾਬ ਪੁਲਿਸ ਕਰ ਰਹੀ ਹੈ। ਪਿੱਛੇ ਥੋੜ੍ਹੇ ਦਿਨਾਂ ਇਹਨਾਂ ਨੇ ਇੱਕ ਖੂਨਦਾਨ ਕੈਂਪ ਵੀ ਲਗਾਇਆ, ਜਿਸ ਖੂਨਦਾਨ ਨਾਲ ਲੋਕਾਂ ਦੀ ਜਾਨ ਬਚਦੀ ਹੈ। ਤੇ ਉਸ ਪੰਜਾਬ ਪੁਲਿਸ ਨੇ ਵਧੀਆ ਉਪਰਾਲਾ ਉਠਾਇਆ ਹੈ।
ਬਾਲ ਗੁਰੂ ਗੋਬਿੰਦ ਬੋਲ ਪਏ, ਬਾਲ ਗੁਰੂ ਗੋਬਿੰਦ ਬੋਲ ਪਏ, ਤੁਸਾਂ ਤੋਂ ਵੱਡਾ ਕੌਣ ਵਡੇਰਾ? ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ, ਕੌਣ ਦੇਊਗਾ ਤੇਰਾ? ਕੌਣ ਦੇਊਗਾ ਤੇਰਾ? ਮਰ ਜਾਣਾ ਮਨ ਵੇ, ਉਹ ਸਿੱਖੀ ਬੜੀ ਨਿਆਰੀ। ਮਰ ਜਾਣਾ ਮਨ, ਉਹਦੀ ਸਿੱਖੀ ਬੜੀ ਨਿਆਰੀ। ਸਿਰ ਕੱਟਦਾ ਕੱਟ ਜਾਵੇ, ਸਿੱਖ ਦੀ ਕਾਇਮ ਰਹੇ ਸਰਦਾਰੀ। ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ। ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ। ਦੁਨੀਆ ਪੱਤੇ ਤੇ।
ਹਾਂਜੀ ਸਰ, ਅੱਜ ਥਾਣਾ ਅਮੀਰ ਖਾਸ ਦੇ ਸਮੂਹ ਸਟਾਫ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ, ਕੀ ਲਗਾਇਆ ਗਿਆ?
ਅਸੀਂ ਗੁਰਪੁਰਬ ਦੀ ਖੁਸ਼ੀ ਦੇ ਸਬੰਧ ਵਿੱਚ ਅੱਜ ਸਾਰੇ ਮੁਲਾਜ਼ਮਾਂ ਨੇ ਇਕੱਤਰ ਹੋ ਕੇ ਲੰਗਰ ਲਗਾਇਆ ਤੇ ਹਰ ਮੁਲਾਜ਼ਮ ਇਸ ਵਿੱਚ ਵੱਧ ਤੋਂ ਵੱਧ ਸੇਵਾ ਕਰ ਰਿਹਾ।
ਸਰ, ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਵੀ ਲੋਕ ਮਾੜਾ ਕਹਿੰਦੇ ਨੇ ਤੇ ਪੰਜਾਬ ਪੁਲਿਸ ਜਿਹੜੀ ਹੈ 24 ਘੰਟੇ ਡਿਊਟੀ ਵੀ ਨਿਭਾ ਰਹੀ ਹੈ, ਸੇਵਾ ਵੀ ਕਰ ਰਹੀ ਹੈ, ਕੀ ਕਹਿਣਾ?
ਉਹ ਜਿਹੜੇ ਮਾੜੇ ਅਨਸਰ ਨੇ, ਜਿਨ੍ਹਾਂ ਨੂੰ ਮਾੜੇ ਕੰਮਾਂ ਤੋਂ ਨੱਥ ਪਾਉਣੇ ਆ, ਉਹ ਹੀ ਸਾਡੇ ਮਹਿਕਮੇ ਨੂੰ ਮਾੜਾ ਕਹਿੰਦੇ ਨੇ। ਅਸੀਂ ਹਰ ਵੇਲੇ ਚੰਗੇ ਬਣਨ ਵਿੱਚ ਤੇ ਲੋਕਾਂ ਦੀ ਸੇਵਾ ਕਰਨ ਵਿੱਚ ਤਤਪਰ ਰਹਿੰਦੇ ਹਾਂ।
ਸਰ, ਜਿਵੇਂ ਕੋਈ ਦਿਨ ਤਿਉਹਾਰ ਆਉਂਦਾ ਹੈ, ਤੁਹਾਡਾ ਹਰੇਕ ਮੁਲਾਜ਼ਮ ਜਿਹੜਾ ਥਾਣੇ ਦੇ ਵਿੱਚ ਜਿਹੜੀ ਜਨਤਾ ਦੀ ਸੇਵਾ ਕਰਦਾ ਹੈ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਵੀ ਦਿਲ ਕਰਦਾ ਆਪਦੇ ਬੱਚਿਆਂ ਵਿੱਚ ਉਹ ਤਿਉਹਾਰ ਮਨਾਉਣ ਨੂੰ?
ਹਾਂਜੀ, ਹਾਂਜੀ, ਇਹ ਦਿਨ ਤਿਉਹਾਰ ਤੇ ਸਾਡਾ ਵੀ ਜੀਅ ਕਰਦਾ ਵੀ ਅਸੀਂ ਆਪਦੇ ਬੱਚਿਆਂ ਕੋਲ ਘਰ ਜਾਈਏ, ਪਰ ਫਿਰ ਵੀ ਉਹ ਸਾਨੂੰ ਮੌਕਾ ਨਹੀਂ ਮਿਲਦਾ ਤੇ ਅਸੀਂ ਇੱਥੇ ਹੀ ਆਪਦਾ ਤਿਉਹਾਰ ਨੂੰ ਮਨਾ ਕੇ ਖੁਸ਼ੀ ਮਨਾਉਂਦੇ ਹਾਂ।
ਹਾਂਜੀ ਸਰ, ਅੱਜ ਥਾਣੇ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ, ਕਿਸ ਚੀਜ਼ ਲਗਾਇਆ ਗਿਆ?
ਸਾਰਿਆਂ ਨਾਲੋਂ ਪਹਿਲੇ ਇਲਾਕਾ ਦੀ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਬੜਾ ਪਵਿੱਤਰ ਤਿਉਹਾਰ ਹੈ, ਤਿਉਹਾਰ ਕੀ, ਅਸੀਂ ਤਾਂ ਕਹਿੰਦੇ ਹਾਂ ਵੀ ਇਹ ਜਸ਼ਨ ਹੈ ਜਿਹੜਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਪ੍ਰਗਟ ਦਿਵਸ ਹੈ। ਪੁੱਤਰਾਂ ਦੇ ਦਾਨੀ ਵੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਦੀ ਅਸੀਂ ਯਾਦ ਵਿੱਚ ਆਉਣ ਵਾਲੇ ਲੋਕਾਂ ਨੂੰ ਵੀ ਪਤਾ ਲੱਗਦਾ ਰਵੇ ਗੁਰੂ ਸਾਹਿਬ ਨੇ ਆਪਦੀ ਮਾਨਵਤਾ ਨੂੰ ਸ਼੍ਰੇਸ਼ਠ ਰੱਖ ਕੇ ਕਿਵੇਂ ਬਲੀਦਾਨ ਦਿੱਤਾ ਤੇ ਘਰ ਘਰ ਵੀ ਇਹੋ ਜਿਹੀ ਚੰਗਿਆਈਆਂ ਆਉਣ, ਇਸ ਖੁਸ਼ੀ ਨੂੰ ਰੱਖ ਕੇ ਮੁੱਖ ਅੱਜ ਸਾਰੇ ਥਾਣੇ ਦੇ ਸਟਾਫ ਨਾਲ ਮਿਲ ਕੇ ਸਹਿਯੋਗ ਨਾਲ ਲੰਗਰ ਲਗਾਇਆ ਗਿਆ ਹੈ, ਜਿਹਦੇ ਵਿੱਚ ਚਾਹ ਤੇ ਪਕੌੜਿਆਂ ਦਾ ਲੰਗਰ ਅਟੁੱਟ ਵਰਤੇਗਾ ਤੇ ਅੱਗੇ ਵੀ ਅਸੀਂ ਐਵੇਂ ਹੀ ਸੇਵਾ ਕਰਦੇ ਰਹਾਂਗੇ।
ਖੂਨਦਾਨ ਕੈਂਪ ਵੀ ਥਾਣੇ ਵੱਲੋਂ ਲਗਾਇਆ ਗਿਆ?
ਨਹੀਂ, ਇਹ ਸਰ ਸਾਰੇ ਸਾਡਾ ਸਟਾਫ, ਥਾਣੇਦਾਰ ਸਾਹਿਬ ਹੋ ਗਏ, ਹੋਮਗਾਰਡ ਦੇ ਜਵਾਨਾਂ ਤੋਂ ਲੈ ਕੇ ਐਸਐਚਓ ਸਾਹਿਬ ਤੱਕ ਜਿੰਨੇ ਵੀ ਮੇਰੇ ਕਰਮਚਾਰੀ ਸੀਗੇ, ਸਾਰਿਆਂ ਨੇ ਵੱਧ ਤੋਂ ਵੱਧ ਇਹਦੇ ਵਿੱਚ ਯੋਗਦਾਨ ਪਾਇਆ ਜੀ।
ਅੱਗੇ ਵੀ ਇਸ ਤਰ੍ਹਾਂ ਦੇ ਤਿਉਹਾਰ ਤੁਸੀਂ ਮਨਾਉਂਦੇ ਰਹੋਗੇ?
ਬਿਲਕੁਲ, ਬਿਲਕੁਲ ਜੀ, ਜਿੰਨੀ ਚਿਰ ਗੁਰੂ ਸਾਹਿਬ ਦਾ ਇਹ ਲੰਗਰ ਹੈ, ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਜਿੰਨੀ ਚਿਰ ਸਾਂਸ ਰਹੀ, ਅਸੀਂ ਐਵੇਂ ਹੀ ਸੇਵਾ ਨਿਭਾਉਂਦੇ ਰਹਾਂਗੇ।
ਹਾਂਜੀ ਕਾਮਰੇਡ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਥਾਣੇ ਵੱਲੋਂ ਜਿਹੜਾ ਲੰਗਰ ਲਗਾਇਆ?
ਬੜੀ ਖੁਸ਼ੀ ਵਾਲੀ ਗੱਲ ਹੈ ਜੀ। ਮੇਰੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਜੋ ਥਾਣਾ ਅਮੀਰ ਖਾਸ ਦੀ ਪੁਲਿਸ ਨੇ ਚਾਹ ਦਾ ਲੰਗਰ ਔਰ ਬ੍ਰੈਡ ਪਕੌੜਿਆਂ ਦਾ ਲੰਗਰ ਜਿਹੜਾ ਲਗਾਇਆ ਹੈ, ਇਹ ਖਾਸ ਕਰਕੇ ਸਾਨੂੰ ਗੁਰੂਆਂ ਦੇ ਦਿਹਾੜਿਆਂ ਤੇ ਜਿਹੜਾ ਇਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੀਦਾ ਹੈ ਔਰ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਔਰ ਜਿਹੜਾ ਸਮਾਜ ਸਾਡਾ, ਨੌਜਵਾਨ ਪੀੜ੍ਹੀ ਗਲਤ ਪਾਸੇ ਜਾ ਰਹੀ ਹੈ, ਜਦੋਂ ਅਸੀਂ ਗੁਰੂਆਂ ਦੀ ਵਿਚਾਰਧਾਰਾ ਜਿਹੜੀ ਲੋਕਾਂ ਵਿੱਚ ਲਿਜਾਵਾਂਗੇ ਔਰ ਲੋਕਾਂ ਨੂੰ, ਨੌਜਵਾਨ ਪੀੜ੍ਹੀ ਨੂੰ ਪਤਾ ਲੱਗੇਗਾ, ਤਾਂ ਸਾਡਾ ਜਿਹੜਾ ਸਮਾਜ ਹੈ ਉਹਨੂੰ ਚੰਗੀ ਸੇਧ ਮਿਲੇਗੀ। ਖਾਸ ਕਰਕੇ ਮੈਂ ਪੰਜਾਬ ਪੁਲਿਸ ਦੇ ਜਿਹੜੇ ਸਾਡੇ SHO ਸਾਹਿਬ ਨੇ, ਮੁਨਸ਼ੀ ਸਾਹਿਬ ਨੇ, ਸਾਰੇ ਸਟਾਫ ਨੂੰ ਅੱਜ ਦੇ ਦਿਹਾੜੇ ਤੇ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ, ਇਸ ਖੁਸ਼ੀ ਦੇ ਵਿੱਚ ਅਸੀਂ ਕਾਮਰੇਡ ਪਾਰਟੀ ਵੱਲੋਂ, ਮੇਰੇ ਸਾਥੀ ਮੇਰੇ ਨਾਲ ਆਏ ਨੇ, ਇਹਨਾਂ ਨੇ ਇਲਾਕੇ ਨੂੰ, ਪੂਰੇ ਇਲਾਕੇ ਨੂੰ ਸੱਦਾ ਦਿੱਤਾ ਹੈ। ਮੈਂ ਸਾਰੇ ਸਟਾਫ ਨੂੰ ਵਧਾਈ ਦੇਨਾ ਆਂ। ਇਹ ਵਧਾਈ ਦੇ ਪਾਤਰ ਨੇ। ਸਾਡੇ SHO ਸਾਹਿਬ ਬਹੁਤ ਹੀ ਚੰਗੇ ਬੰਦੇ ਨੇ।